ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਨੇ, ਸਰਦਾਰ ਬਖਸ਼ੀਸ਼ ਸਿੰਘ। ਇਸ ਤੋਂ ਪਹਿਲਾਂ ਵੀ ਜਿਹੜੇ ਹੜ੍ਹ ਆਏ ਨੇ, ਉਹ ਮੌਕਾ ਦੇਖ ਚੁੱਕੇ ਨੇ, 55 ਦਾ ਹੋਵੇ, 88 ਦਾ ਹੋਵੇ, 23 ਦਾ ਚਲੋ ਇਸ ਸਾਈਡ ਤੇ ਨਹੀਂ ਸੀ। ਤਾਂ ਬਾਪੂ ਜੀ, ਤੁਸੀਂ ਪਹਿਲਾਂ ਵੀ ਹਾਲਾਤ ਦੇਖ ਚੁੱਕੇ ਹੋ, ਮਤਲਬ ਕਿਸ ਤਰ੍ਹਾਂ ਦੇ ਹਾਲਾਤ ਸੀ ਪਹਿਲਾਂ ਜਾਂ ਹੁਣ?
ਨਹੀਂ, ਉਹ ਉਦੋਂ ਪਾਣੀ ਜ਼ਿਆਦਾ ਸੀ। ਜੇ 55 ਹੜ੍ਹ ਸੀ ਨਹੀਂ, ਬਹੁਤ ਜ਼ਿਆਦਾ ਜ਼ਿਆਦਾ ਸੀ। ਇਹ 88 ਦਾ ਵੀ ਨਹੀਂ ਉਹਦੇ ਮੁਕਾਬਲੇ ਦੇ ਉੱਤੇ। ਇਹ ਜੇ ਕੈਰੋਂ ਨੇ ਜੋ ਵੀ ਤੁਸੀਂ ਬੰਨੀ ਆ ਜਾਂ ਨਿਖਾਸੂ ਬੱਧੇ ਆ, ਆ ਜਿਹੜੀਆਂ ਛਪੈਤਾ ਲਾਇਆ ਕੈਰੋਂ ਨੇ ਲਵਾਇਆ, ਇਹ ਪਬਲਿਕ ਕੈਰੋਂ ਨੇ ਲਵਾਇਆ। ਆ ਸੱਕੀ ਤੇ ਉਹ ਜਾਂ ਪੁਲ ਸੀ, ਉਹਦੇ ਉੱਤੋਂ 2 ਫੁੱਟ ਪਾਣੀ ਹੋ ਗਿਆ। ਉਹ ਜਾਂ ਪੁਰਾਣਾ ਪੁਲ ਨਹੀਂ, ਉਹਦੇ ਉੱਤੋਂ 2 ਫੁੱਟ ਪਾਣੀ ਹੋ ਗਿਆ।
88 ਜਦੋਂ ਉੱਤੇ ਨਹੀਂ ਚੱਲਦਾ ਸੀ।
ਇਹ 55 ਦੇ।
ਨਹੀਂ, 88 'ਚ ਵੀ ਜਾਂਦਾ ਸੀ।
ਇਹ 88 ਚ ਨੀਗਾ।
88 'ਚ ਇੱਥੋਂ ਐਂ ਪਾਣੀ ਜਾਂਦਾ।
88 ਚ ਅਸੀਂ ਗਾਂਹ ਜਾ ਕੇ ਪੁਲ ਵਹਿੰਦੇ ਰਹੇ ਹਾਂ। ਇਹ ਉਹ ਜਿੱਦਾਂ ਜਿਹੜਾ ਗੁਜਰਪੁਰ ਸਰਪੰਚ ਰੋਡ ਲੱਗਾ ਸੀ, ਉਹ ਵੀ ਮੇਰਾ ਯਾਰ ਆ। ਇਹ ਸਰੂਪ ਸਿੰਘ ਦਾ ਭਰਾ।
ਨਹੀਂ, ਜਿਹੜੇ ਹੁਣ ਹਾਲਾਤ ਬਣੇ ਹੋਏ ਆ, ਕਿਉਂਕਿ 8 ਤੋਂ 10 ਜ਼ਿਲ੍ਹੇ ਜਿਹੜੇ ਇਸ ਵੇਲੇ ਹੜ੍ਹ ਦੀ ਮਾਰ ਹੇਠ ਨੇ, ਬਹੁਤ ਸਾਰਾ ਪਾਣੀ ਜਿਹੜਾ 88 ਦੇ ਮੁਕਾਬਲੇ ਐਤਕੀ ਜਿਹੜਾ ਉਹ ਵੱਧ ਮਾੜੇ ਹਾਲਾਤ ਦੱਸੇ ਜਾ ਰਹੇ ਨੇ।
ਹੂੰ ਹੂੰ ਹੂੰ
ਕੀ ਵਾਕਿਆ 88 ਦੇ ਵਿੱਚ ਸੀ ਕੁਛ ਐਸਾ? ਤੁਸੀਂ ਵੇਖਿਆ 88 ਦਾ?
ਉਦੋਂ ਦੇ ਡੰਗਰ ਹੀ ਬੜੇ ਮਰੇ ਸੀ ਇੱਥੇ ਤੇ।
ਇਹ ਵੀ ਗੱਲ ਇਹ
ਡੰਗਰ ਮਾਲ ਮੈਂ ਵੇਖਿਆ 88 ਦਾ।
88 ਦਾ।
ਉਦੋਂ ਦੇ ਇੱਥੇ ਆ ਜਿਹੜਾ ਕੱਲਰ ਜਿਹਾ ਥੋੜਾ ਗਾਂਹ ਹੋਈਏ ਨਾ, ਇੱਥੇ ਪਸ਼ੂ ਬਹੁਤ ਜ਼ਿਆਦਾ ਮਰਿਆ ਆਇਆ ਸੀ ਤੇ ਤੂੜੀ ਤੇ ਕਦੀ ਰਹੀ ਨਹੀਂ, ਧਾੜਾਂ ਸਾਰੀਆਂ ਹੀ ਚਲੇ ਗਈਆਂ ਗਾਂਹ ਤੇ ਬੰਦਿਆਂ ਦੀ ਮੌਤਾਂ ਵੀ ਜ਼ਿਆਦਾ ਹੋਈਆਂ ਸੀ ਉਦੋਂ, ਬਹੁਤ ਮੌਤਾਂ ਹੋਈਆਂ ਉਦੋਂ। ਐਵੇਂ ਆਖੀ 88 'ਚ ਨੁਕਸਾਨ ਬੜਾ, ਲੋਕਾਂ ਰੁੱਖਾਂ ਤੇ ਚੜ੍ਹ ਚੜ੍ਹ ਜਾਨਾਂ ਬਚਾਈਆਂ।
ਉਦੋਂ
ਤੇ
ਐਤਕੀ ਨੁਕਸਾਨ ਇਸ ਕਰਕੇ ਜ਼ਿਆਦਾ ਹੋਣ ਡਿਆ, ਲੋਕਾਂ ਨੇ ਪਾਣੀ ਦੇ ਨਿਕਾਸ ਨਹੀਂ ਰਹਿਣ ਦਿੱਤੇ। ਪਰ ਜਿਹੜੇ ਜਿੱਦਾਂ ਦਰਿਆ ਵਾਹ ਲਿਆ, ਸੱਕੀ ਵਾਹ ਲਈ ਆ, ਇਹ ਪਾਣੀ ਦਾ ਨਿਕਾਸ ਨਹੀਂ ਰਹਿ ਗਿਆ।
88 ਵਿੱਚ ਭਾਜੀ ਪੱਤਰਕਾਰ ਸਾਹਿਬ
ਇਹ ਉਹਦੇ ਮਗਰ ਮੁਕਾਬਲੇ ਪਾਣੀ ਨਹੀਂ ਆਇਆ, ਪਾਣੀ ਨਹੀਂ ਆਇਆ ਉਹਦੇ ਮੁਕਾਬਲੇ 'ਚ।
ਮਤਲਬ ਆਪਾਂ ਇਹ ਚੀਜ਼ ਮੰਨਦੇ ਹਾਂ ਕਿ ਅਗਰ ਜੇ ਇਹ ਕੁਦਰਤੀ ਪ੍ਰਕੋਪੀ ਆ ਤਾਂ ਉਹਦੇ ਵਿੱਚ ਅਸੀਂ ਹਿੱਸੇਦਾਰ ਵੀ ਆ, ਕਿਉਂਕਿ ਜਿੱਥੋਂ ਦੀ ਪਾਣੀ ਨੇ ਲੰਘਣਾ ਸੀ ਉਹ ਜਗ੍ਹਾ ਅਸੀਂ ਮੰਨ ਲਈਆਂ।
ਬਿਲਕੁਲ
ਹਾਂਜੀ ਹਾਂਜੀ, ਇਹ ਵਾਹ ਵਾਹ ਜੀ।
ਮੱਲੀਆਂ ਵਾਹ ਲਈ
ਇਹ ਅੱਗੇ ਭਿੰਡੀ ਸੌੜੀ ਜਾ ਕੇ ਵੇਖ ਲਓ, ਸਾਰੀ ਸੱਕੀ ਦੇ ਛਪੈਤਾ ਲੱਗਾ। ਇੱਕ ਗੱਲ ਆ, ਤੇ ਜਿੱਥੋਂ ਪਾਣੀ ਨਹੀਂ ਰਾਹ 'ਚ ਜਦੋਂ ਬੰਨੀਗਾ ਉਹਨੇ ਕੋਈ ਨਾ ਕਿਤੇ ਬੰਨੇ ਜਾਣਾ। ਹਾਂ, ਇਹ ਲੱਖੂਵਾਲ ਨੂੰ ਮਾਰਨਾ ਸੀ, ਆਹ ਥਾਂ ਪਹਿਲਾਂ ਰੁੜ ਜਾਂਦਾ ਚੰਗਾ ਨਹੀਂ, ਆਹ ਥਾਂ ਰੋਣ 'ਚ ਹੁਣ ਚੰਗਾ ਹੋ ਗਿਆ।
ਪਾਣੀ ਦਾ ਨਿਕਾਸ ਹੈ ਨਹੀਂ।
ਇਹ ਲੱਖੂਵਾਲ ਨੂੰ ਪਾਣੀ ਜਾਣਾ ਇਸ ਕਰਕੇ ਆ, ਇਹਦੇ ਡੱਕ ਲੱਗਣ ਕਰਕੇ। ਅਸੀਂ ਸਾਰੇ ਹਾਲਾਤ ਮੈਂ ਦੋ ਤਿੰਨ ਵਾਰ ਵੇਖੇ ਆ ਹੜ੍ਹ। ਮੈਂ ਜੀ ਜਗਦਾ ਤੋਂ ਰੋਟੀਆਂ ਦੇ ਕੇ ਆਉਂਦਾ ਰਿਹਾ।
ਤੁਸੀਂ ਮੰਨਦੇ ਹੋ ਕਿ ਵਾਕਿਆ ਲੋਕ ਵੀ ਇਸ ਦੇ ਵਿੱਚ ਗੁਨਾਹਗਾਰ ਨੇ ਕਿ ਅਸੀਂ?
ਹਾਂਜੀ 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 ਹਾਂਜੀ, ਆਪਾਂ ਗੁਨਾਹਗਾਰ ਹਾਂ ਜੀ, ਆਪਾਂ ਸਾਰੇ ਗੁਨਾਹਗਾਰ ਹਾਂ।
ਗੁਨਾਹਗਾਰ ਹੈ ਜੀ।
ਕੋਈ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਸਰਕਾਰਾਂ ਨੇ ਵੀ ਨਹੀਂ ਦਿੱਤਾ ਤੇ ਆਪਾਂ ਵੀ ਜਿੰਨੀ ਵਾਹ ਲੱਗਦੀ ਹੈ ਵਾਹ ਲਿਆ, ਨਿਕਾਸੂ ਵਾਹ ਲਿਆ, ਕਿਸੇ ਨੇ ਕੋਈ ਖਾ ਲਿਆ ਨਹੀਂ।
ਜੇ ਬੂਟੀ ਆ ਉਹ ਨਹੀਂ ਕਹਿੰਦੇ ਕੋਈ ਗੱਲ।
ਸਰਕਾਰੀ ਥਾਂ ਵੀ ਵਾਹ ਵੂ ਕੇ ਤੇ ਜਿਹੜਾ ਨਿਕਾਸ ਪਾਣੀ ਦਾ ਖਤਮ ਕਰਤਾ, ਬੰਦ ਕਰਤਾ। ਇਹ ਕਰਕੇ ਆ ਝੱਲਣਾ ਪੈਣ ਡਿਆ। ਜੇ ਪਾਣੀ ਦਾ ਨਿਕਾਸ ਹੁੰਦਾ, ਪਾਣੀ ਨਿਕਲ ਜਾਣਾ ਸੀ।
ਹਾਂ, ਤੇ 88 ਚ ਤੇ ਜ਼ਿਆਦਾ ਪਾਣੀ ਆ, ਉੱਥੋਂ ਪਾਣੀ ਚੌਂਕ ਜਿਹੜਾ ਕਿ ਨਹੀਂ ਅਜਨਾਲੇ ਵਾਲਾ ਚੌਂਕ ਚੋਂ ਪਾਣੀ ਚ ਗਾਂਹ ਨੂੰ ਜਾਂਦਾ ਸੀ, ਹਸਪਤਾਲ ਵੀ ਸਾਰਾ ਡੁੱਬਾ ਸੀ। ਪਾਣੀ ਉਧਰੋਂ ਸੜਕ ਤੋਂ ਪਾਰ ਜਾਂਦਾ, ਇੱਥੋਂ ਵੀ ਪਾਣੀ ਸਾਰਾ ਹੀ ਪਾਰ ਜਾਂਦਾ ਸੀ। ਖਾਲੀ ਇਹਨਾਂ ਪਾਣੀ ਪਿੱਛੇ ਡੱਕਿਆ, ਉਹਨਾਂ ਦੇ ਪਾਣੀ ਬਹੁਤ ਜ਼ਿਆਦਾ ਸੀ, ਇੱਧਰ ਪਾਣੀ ਜ਼ਿਆਦਾ ਸੀ।
ਜਦੋਂ 88 ਦੇ ਹੜ੍ਹ ਆਏ ਸੀ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਾਣੀ ਹਰ ਪਾਸੇ ਬਹੁਤ ਜ਼ਿਆਦਾ ਸੀ, ਉਸ ਤੋਂ ਬਾਅਦ ਜ਼ਮੀਨਾਂ ਵਾਹੁਣ ਦੇ ਵਿੱਚ ਕਿੰਨਾ ਸਮਾਂ ਲੱਗਿਆ ਫਿਰ?
ਹਾਂਜੀ, ਜ਼ਮੀਨਾਂ ਉਦੋਂ ਨਾ ਝੋਨੇ ਵੱਢੇ ਸੀ ਤੇ ਰੇਪ ਬੜੀ ਜੰਮ ਗਈ ਸੀ, ਘੱਟੋ ਘੱਟ ਸਾਲ ਤੋਂ ਵੱਧ ਲੱਗ ਗਿਆ ਸੀ ਟਾਈਮ। ਉਹ ਜਿਹੜੇ ਜੰਮ ਗਈ ਨਾ ਇਹ ਭਲ ਜੀ, ਇਹ ਲਹਿੰਦੀ ਨਹੀਂ ਗੀ, ਇਹ ਬੜੀ ਔਖੀ ਲੋਕਾਂ ਨੇ ਲਾਈ, ਫਸਲ ਵੀ ਵਿੱਚੋਂ ਮਸਾਂ ਕੱਟੀ। ਉਦੋਂ ਦੇ ਇੰਨੇ ਸਾਧਨ ਵੀ ਨਹੀਂ ਸੀ, ਟਰੈਕਟਰ ਵੀ ਘੱਟ ਸੀ। ਹੁਣ ਤੇ ਰੋਟਾਵੇਟਰ ਜਿਵੇਂ ਆ ਗਏ ਆ ਤੇ ਬਾਕੀ ਵੀ ਆ ਦੂਜੇ ਸਾਧਨ ਟਰੈਕਟਰਾਂ ਮਗਰ ਵੱਡੇ ਟਰੈਕਟਰ ਨੇ, ਉਦੋਂ ਟਰੈਕਟਰ ਘੱਟ ਸੀ ਤੇ ਉਦੋਂ ਤੰਗੀ ਜ਼ਿਆਦਾ ਆਈ, ਟਾਈਮ ਬੜਾ ਲੱਗਾ ਸੀ। ਹੁਣ ਚਲੋ ਜੇ ਮਾਲਕ ਨੇ ਕਰਤੀ ਕਿਰਪਾ ਵੀ ਠਾਂ ਪਾਣੀ ਲਹਿ ਗਿਆ, ਤੇ ਇੰਨਾ ਹੈਗਾ ਵੀ ਜਿਹੜੇ ਸਾਧਨ ਨੇ ਜਿਵੇਂ ਰੂਟਾਵੇਟਰ ਆ, ਤਵੇ ਵੱਡੇ ਵੱਡੇ ਜਾਂ ਇਹੋ ਜਿਹੀਆਂ ਚੀਜ਼ਾਂ ਨੇ, ਉਹ ਵਾਹ ਫੇਰ ਕੇ ਤੇ ਪੈਲੀਆਂ ਛੇਤੀ ਕਾਬੂ ਕਰ ਲੈਣਗੇ। ਜੇ ਕਣਕ ਹੁਣ ਵੀ ਮਹਾਰਾਜ ਕਿਰਪਾ ਕਰਦੇ ਤੇ ਕਣਕ ਬੀਜੀ ਜਾਏਗੀ।
ਕੀ ਤੁਸੀਂ ਹੁਣ ਦੱਸ ਰਹੇ ਹੋ ਕਿ 88 ਦੇ ਵਿੱਚ ਜਾਂ 55 ਦੇ ਵਿੱਚ ਜਾਂ 23 ਦੇ ਵਿੱਚ ਜਿਹੜੇ ਹੜ੍ਹ ਸੀ, ਹੁਣ ਤੁਸੀਂ ਆਪ ਆਪਾਂ ਚਲੋ ਇਸ ਚੀਜ਼ ਨੂੰ ਮੰਨਦੇ ਹਾਂ ਕਿ ਕਿਤੇ ਨਾ ਕਿਤੇ ਅਸੀਂ ਵੀ ਗੁਨਾਹਗਾਰ ਹਾਂ, ਜਦੋਂ ਅਸੀਂ ਉਹ ਚੀਜ਼ਾਂ ਵਾਹ ਲਈਆਂ, ਜ਼ਮੀਨਾਂ ਵਾਹ ਲਈਆਂ ਜਿੱਥੋਂ ਪਾਣੀ ਨੇ ਲੰਘਣਾ ਸੀ।
ਹਾਂਜੀ,
ਕੋਈ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਕਿ ਅਗਰ ਇਹ ਹੜ੍ਹ ਹੁਣ ਆਇਆ ਤਾਂ ਇਸ ਤੋਂ ਅੱਗੇ ਸਾਨੂੰ ਇਹਦੀ ਮਾਰ ਨਾ ਝੱਲਣੀ ਪਵੇ, ਅਸੀਂ ਜਿਹੜੇ ਉਹਦੇ ਲੰਘਣ ਵਾਲੇ ਰਸਤੇ ਕਮ ਸੇ ਕਮ ਉਹ ਛੱਡ ਦਈਏ?
ਗੱਲ ਆ ਭਾਜੀ, ਤੁਸੀਂ ਸਿਆਣੇ ਜੇ, ਲੋਕਾਂ ਤੇ ਮੰਨਣੀ ਨਹੀਂ ਗੀ ਅਪੀਲ। ਜੇ ਅਪੀਲਾਂ ਮੰਨਦੇ ਤੇ ਆਹ ਹਾਲ ਨਾ ਹੁੰਦਾ। ਇਹ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਧੁੱਸੀਆਂ ਨੇ ਨਾ, ਇਹ ਕੀ ਧੁੱਸੀ ਭਾਵੇਂ ਚੰਗੀ ਉਹ ਪੱਕੀ ਕਰਕੇ ਰੱਖਣ। ਧੁੱਸੀ ਪੱਕੀ ਹੋਣੀ ਚਾਹੀਦੀ ਹੈ, ਜਿਹੜੀ ਮੇਨ ਪਰਲੀ ਧੁੱਸੀ ਹੈ ਨਾ, ਉਹ ਪੱਕੀ ਹੋ ਜੇ ਤੇ ਫੇਰ ਤੇ ਕੋਈ ਗੱਲ ਹੀ ਨਹੀਂ ਗੀ, ਫੇਰ ਪਾਣੀ ਆਉਣਾ ਨਹੀਂ। ਕੱਚੀ ਧੁੱਸੀ ਆ, ਉਹ ਰੁੜ ਜਾਂਦੀ ਆ, ਹਰ ਵਾਰੀ ਧੁੱਸੀ ਰੁੜਦੀ ਆ ਤੇ ਪਾਣੀ ਆ ਜਾਂਦਾ। ਤੇ ਉਹਨਾਂ ਇਲਾਕਿਆਂ ਦਾ ਦਰਿਆ ਦੇ ਲਾਗੇ ਤਾਂ ਹੀ ਜ਼ਿਆਦਾ ਨੁਕਸਾਨ ਹੁੰਦਾ, ਉੱਥੇ ਹਰ ਵਾਰੀ ਹੋ ਹੀ ਜਾਂਦਾ ਤਕਰੀਬਨ ਲਾਗੇ ਲਾਗੇ। ਆਹ ਚਲੋ ਐਰਕਾਂ ਇੱਧਰ ਹੋਇਆ ਨਾ ਵੱਡਾ ਹੜ੍ਹ ਆਉਣ ਕਰਕੇ, ਉੱਥੇ ਇਹ ਧੁੱਸੀ ਉੱਥੇ ਸਰਕਾਰ ਬੰਨੇ, ਪੱਕੀ ਧੁੱਸੀ ਬੰਨੇ, ਫੇਰ ਉੱਥੇ ਬਚਾਅ ਹੋਣਾ ਸਾਡਾ। ਲੋਕਾਂ ਨੇ ਨਹੀਂ ਉਹ ਇਹ ਮੰਨਣੀ ਵੀ ਪੈਲੀ, ਲੋਕਾਂ ਨੇ ਕਿਸੇ ਨੇ ਨਹੀਂ। ਹੁਣ ਜਦੋਂ ਪਾਣੀ ਲਹਿ ਗਿਆ ਲੋਕਾਂ ਫੇਰ ਉਹੋ ਜਿਹੇ ਹੋ ਜਾਣਾ, ਲੋਕਾਂ ਚੇਤਾ ਹੀ ਭੁਲਾ ਲੈਣਾ। ਹਾਂਜੀ ਹਾਂਜੀ, ਇਹ ਕਰਕੇ ਇਹ ਤੇ ਸਰਕਾਰ ਹੀ ਕਰੇ ਜਾਂ ਤੁਸੀਂ ਗੱਲ ਸਾਡੀ ਪਹੁੰਚਾਓ, ਪੱਤਰਕਾਰ ਭਾਈਚਾਰਾ ਸਾਰੇ ਚੰਗੇ ਜੇ, ਤੁਸੀਂ ਆਏ ਜੇ ਦੁੱਖ ਸੁੱਖ ਵੇਲੇ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਆਣ ਕੇ ਇਹ ਮੁਸੀਬਤ ਦੀ ਘੜੀ 'ਚ ਆਣ ਕੇ ਜਿਹੜਾ ਪੁੱਛਣ ਡਏ ਜੇ। ਤੇ ਇਹ ਕਰਕੇ ਸਰਕਾਰ ਹੀ ਗੱਲ ਕਰੇ, ਸਾਰਾ ਕੰਮ ਕਰੇ, ਸਰਕਾਰ ਹੀ ਧੁੱਸੀ ਬੰਨੇ ਤੇ ਫੇਰ ਹੀ ਗੱਲ ਬਣਨੀ ਹੈ।
ਤੁਹਾਨੂੰ ਅਸੀਂ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਹੁਣ ਤੱਕ ਚਾਰ ਵਾਰ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ ਹੈ। ਦੱਸਿਆ ਜਾ ਰਿਹਾ ਕਿ 55 ਦੇ ਵਿੱਚ ਹੜ੍ਹ ਆਏ ਸੀ, 88 ਦੇ ਹੜ੍ਹ ਨੇ ਬਹੁਤ ਮਾਰ ਕੀਤੀ ਸੀ, 23 ਦੇ ਹੜ੍ਹਾਂ ਨੇ ਵੀ ਲਗਭਗ ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਬਹੁਤ ਸਾਰੇ ਇਲਾਕੇ ਜਿਹੜੇ ਆਪਣੀ ਚਪੇਟ ਦੇ ਵਿੱਚ ਲਏ ਸੀ। ਤਾਂ ਹੁਣ ਜੋ 25 ਦਾ ਹੜ੍ਹ ਆ, ਲਗਭਗ 10 ਜ਼ਿਲ੍ਹੇ ਜਿਹੜੇ ਇਹਦੀ ਮਾਰ ਹੇਠ ਨੇ।
ਲਗਭਗ ਜਿਹੜਾ ਪਾਣੀ ਹੈ 8 ਤੋਂ 10 ਫੁੱਟ ਹਰ ਜਗ੍ਹਾ ਜਿਹੜਾ ਉਹ ਭਰ ਚੁੱਕਿਆ ਹੈ। ਬਹੁਤ ਸਾਰੇ ਲੋਕ ਰੈਸਕਿਊ ਕਰ ਲਏ ਗਏ ਨੇ, ਮਾਲ ਡੰਗਰ ਕੱਢਿਆ ਗਿਆ, ਲੇਕਿਨ ਅਜੇ ਵੀ ਲੋਕਾਂ ਦੀ ਜਾਨ ਔਰ ਮਾਲ ਡੰਗਰ ਦਾ ਜਿਹੜਾ ਜਾਨ ਦਾ ਖਦਸ਼ਾ ਉਹ ਬਣਿਆ ਹੋਇਆ। ਪ੍ਰਸ਼ਾਸਨ ਵਾਰ-ਵਾਰ ਅਪੀਲ ਕਰਦਾ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਸੁਰੱਖਿਆ ਥਾਵਾਂ ਤੇ ਪਹੁੰਚੋ, ਉਸ ਤੋਂ ਬਾਅਦ ਜਿਹੜਾ ਉਹ ਹਾਲਾਤ ਸੁਧਰਨ ਤੇ ਜਿਹੜੇ ਜ਼ਮੀਨੀ ਪੱਧਰ ਦੇ ਕਿਸੇ ਵੀ ਤਰ੍ਹਾਂ ਦੇ ਮਸਲੇ ਨੇ ਉਹ ਹੱਲ ਕੀਤੇ ਜਾ ਸਕਦੇ ਨੇ।